ਹਾਂਜੀ ਮੇਰਾ ਨਾਮ ਗਗਨੀਸ਼ ਖੁਰਾਣਾ ਜੀ ਮੈਂ ਫੋਕਲ ਪੁਆਇੰਟ ਤੋਂ ਆਪਣੇ ਘਰ ਜਾ ਰਿਹਾ ਸੀ 7:36 ਮਿੰਟ ਤੇ ਇੱਥੇ ਐਕਸੀਡੈਂਟ ਹੋਇਆ ਹੋਇਆ ਸੀ ਐਕਸੀਡੈਂਟ ਹੋਣ ਦਾ ਕਾਰਨ ਜੋ ਪਤਾ ਲੱਗਿਆ ਵੀ ਇੱਕ ਟਰੱਕ ਵਾਲੇ ਨੇ ਆ ਕੇ ਇੱਕ ਐਕਟਿਵਾ ਸਵਾਰ ਨੂੰ ਕੁਚਲ ਦਿੱਤਾ ਮਾਰ ਕੇ ਤੇ ਟਰੱਕ ਵਾਲਾ ਇੱਥੋਂ ਭੱਜ ਗਿਆ ਕੁਝ ਇੱਥੇ ਜਿਹੜੇ ਵਿਜੀਲੈਂਟ ਸਿਟੀਜ਼ਨ ਸੀ ਉਹਨਾਂ ਨੇ ਜਾ ਕੇ ਟਰੱਕ ਵਾਲੇ ਨੂੰ ਉੱਥੇ ਟਰਾਂਸਪੋਰਟ ਨਗਰ ਤੇ ਫੜ ਲਿਆ ਤੇ ਇਹਨਾਂ ਦੀ ਜਿਹੜੇ ਸਕੂਟਰ ਚਾਲਕ ਸੀ ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਹੁਣ ਬਹੁਤ ਹੀ ਦੁੱਖ ਦੀ ਘਟਨਾ ਵੀ ਆ ਮੌਕੇ ਤੇ ਮੌਤ ਹੋ ਗਈ ਜਾਂ ਇਹਨਾਂ ਦੀ ਤੇ ਵੱਧ ਤੋਂ ਵੱਧ ਪ੍ਰਸ਼ਾਸਨ ਕੀ ਕਰੂਗਾ ਵੱਧ ਤੋਂ ਵੱਧ 2 ਲੱਖ ਮੁਆਵਜ਼ਾ ਦੇ ਦੂਗਾ ਜਿਹੜਾ ਡੀਸੀ ਆਫਿਸ ਦੇ ਵਿੱਚ ਮੰਨਿਆ ਹਿੱਟ ਐਂਡ ਰਨ ਐਕਸੀਡੈਂਟ ਦੇ ਵਿੱਚ 2 ਲੱਖ ਦਾ ਮੁਆਵਜ਼ਾ ਮਿਲ ਜਾਂਦਾ ਪਰ ਜੇ ਇਹ ਜੇ ਐਕਸੀਡੈਂਟ ਨਾ ਹੋਣ ਇਹਦੇ ਵਾਸਤੇ ਪ੍ਰਸ਼ਾਸਨ ਕੀ ਕਰੇਗਾ ਇੱਕ ਸਵਾਲੀਆ ਨਿਸ਼ਾਨ ਹੈ ਪ੍ਰਸ਼ਾਸਨ ਦੇ ਉੱਤੇ ਵੀ ਐਕਸੀਡੈਂਟ ਦਾ ਕਾਰਨ ਲੱਭਣਾ ਤੇ ਉਹਦੇ ਕਾਰਨਾਂ ਨੂੰ ਦੂਰ ਕਰਨਾ ਇਹ ਬਹੁਤ ਵੱਡਾ ਸਵਾਲ ਹੈ ਇਹ ਜੋ ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਰੋਡ ਦਾ ਸਟ੍ਰੈਚ ਇਹ ਇੱਕ ਨੈਸ਼ਨਲ ਹਾਈਵੇ ਹੈ ਠੀਕ ਹੈ ਜੀ ਨੈਸ਼ਨਲ ਹਾਈਵੇ ਪਰ ਤੁਸੀਂ ਦੇਖੋ ਇੱਥੇ ਨਾਲ ਕੋਲ ਖੜੇ ਹੋ ਹਰੇਕ ਦੁਕਾਨ ਵਾਲੇ ਨੇ ਆਪਣਾ ਸਮਾਨ ਬਾਹਰ ਰੱਖਿਆ ਹੋਇਆ ਠੀਕ ਹੈ ਜੀ ਕੋਈ ਫੁੱਟਪਾਥ ਨਹੀਂ ਪੈਦਲ ਚੱਲਣ ਵਾਲਿਆਂ ਦੀ ਕੋਈ ਇੱਥੇ ਲੇਨ ਨਹੀਂ ਹੈ ਤੁਸੀਂ ਸੜਕ ਦੇਖਦੇ ਹੋ ਕੋਈ ਲੇਨ ਦਾ ਕੋਈ ਨਿਸ਼ਾਨ ਨਹੀਂ ਪਿਆ ਹੋਇਆ ਇੱਥੇ ਲੇਨ ਡਰਾਈਵਿੰਗ ਨਹੀਂ ਹੈ ਸ਼ਾਮ ਨੂੰ ਪੀਕ ਲੋਡ ਤੇ ਰਸ਼ ਹੋ ਜਾਂਦਾ ਹੈ ਗੱਡੀਆਂ ਤੇਜ਼ ਚਲਾਉਂਦੇ ਨੇ ਲੋਕੀ ਉਹਨਾਂ ਦੇ ਕੋਈ ਕੀ ਹੋਏਗਾ ਵੱਧ ਤੋਂ ਵੱਧ 304ਏ ਦੀ ਧਾਰਾ ਲੱਗ ਜਾਏਗੀ ਜਿਹੜੇ ਟਰੱਕ ਅਨ ਇੰਟੈਂਸ਼ਨਲ ਡੈਥ ਜਿਹੜੇ ਗੱਡਾ ਵਾਲੇ ਨੇ ਮਾਰਿਆ ਉਹ ਫੜਿਆ ਗਿਆ ਜੀ ਟਰੱਕ ਹਾਂ ਜੀ ਟਰੱਕ ਵਾਲਾ ਫੜਿਆ ਗਿਆ ਜੀ ਉਹ ਟਰਾਂਸਪੋਰਟ ਅਗਰ ਦੇ ਵਿੱਚ ਪਰ ਮੈਂ ਫਿਰ ਵਾਰ-ਵਾਰ ਇਹੀ ਸਵਾਲ ਪੁੱਛਦਾ ਵੀ ਐਕਸੀਡੈਂਟ ਨਾਲ ਮੌਤ ਹੋ ਜਾਂਦੀ ਘਰਦਿਆਂ ਨੂੰ ਮੁਆਵਜ਼ਾ ਮਿਲ ਜਾਂਦਾ ਉਹਨਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਵੀ ਹੋ ਜਾਂਦਾ ਪਰ ਅੱਗੇ ਤੋਂ ਐਕਸੀਡੈਂਟ ਨਾ ਹੋਣ ਦੇ ਲਈ ਪ੍ਰਸ਼ਾਸਨ ਕੀ ਕਰਦਾ ਕਿਹੜੀ ਜਗ੍ਹਾ ਹੋਇਆ ਐਕਸੀਡੈਂਟ ਇਹ ਐਕਸੀਡੈਂਟ ਹੋਇਆ ਇਕਾਈ ਹਸਪੀਟਲ ਵਰਤਮਾਨ ਹਸਪੀਟਲ ਵਰਤਮਾਨ ਸਪਿਨਿੰਗ ਮਿਲਦੇ ਸਾਹਮਣੇ ਇਕਾਈ ਹਸਪੀਟਲ ਉਹਦੇ ਨਾਲ ਬਿਲਕੁਲ ਬਿਆਂਧਪੁਰੇ ਚ ਜਸਪਰੀ ਦਾ ਵਾਜੀ ਅਸੀਂ ਤਾਂ ਇੱਥੇ ਸਾਹਮਣੇ ਜੌਬ ਕਰਦੇ ਆ ਸਾਹਮਣੇ ਇੱਥੇ ਟ੍ਰੈਫਿਕ ਸੀਗਾ ਕਾਫੀ ਜ਼ਰਾ ਤੁਸੀਂ ਵੈਸੇ ਬਾਹਰ ਆਏ ਆ 2 ਮਿੰਟ ਤੇ ਖੜੇ ਹੀ ਆ ਜਦੋਂ ਇਹ ਪਹਿਲੇ 6 ਵਜੇ ਆ ਟਰੱਕ ਵਾਲੇ ਨੇ ਟਰੱਕ ਵਾਲੇ ਦੇ ਉੱਤੋਂ ਲੰਘੀ ਐਕਟਿਵ ਆ ਐਕਟਿਵ ਆ ਦੇ ਉੱਤੇ ਲੰਘੇ ਉਹ ਮੋਕੇ ਦੇ ਬੰਦਾ ਖਤਮ ਹੋ ਗਿਆ ਪਤਾ ਨਹੀਂ ਕਿ ਬੰਦਾ ਕਿਉਂ ਅੱਜ ਨਹੀਂ ਮੋਕੇ ਨਹੀਂ ਕੋਈ ਪਤਾ ਨਹੀਂ ਲੱਗਿਆ ਲੇਟੋ ਦੇਖਦੇ ਪਏ ਆਪਣੇ ਆਗੇ ਉਹਨਾਂ ਨੇ ਨੰਬਰ ਫੋਨ ਕੀਤਾ ਇੱਥੇ ਤੇ ਟਰੱਕ ਵਾਲੇ ਨੇ ਰੋਕਣ ਦੀ ਕੋਸ਼ਿਸ਼ ਕੀਤੀ ਟਰੱਕ ਵਾਲਾ ਭੱਜ ਗਿਆ ਰੁਕਿਆ ਹੀ ਨਹੀਂਗਾ ਕਿ ਕਿਹੜੀ ਜਗ੍ਹਾ ਤੋਂ ਆ ਰਹੇ ਸੀ ਓਏ ਇਧਰੋਂ ਆ ਰਿਹਾ ਸੀਗਾ ਬੰਦਾ ਐ ਐਕਟਿਵ ਵਾਲਾ ਵੀ ਇਧਰੋਂ ਹੀ ਆ ਰਿਹਾ ਸੀਗਾ ਜੀ ਉੱਪਰ ਚਲਾ ਕੇ ਉਹ ਕਹਿੰਦਾ ਟਰੱਕ ਵਾਲਾ ਕਹਿੰਦਾ ਤੁਹਾਨੂੰ ਪਤਾ ਹੀ ਕੁਝ ਨਹੀਂ ਮੈਂ ਤਾਂ ਚੜਿਆ ਹੀ ਨਹੀਂ ਐਦਾਂ ਜੀ ਉੱਧਰ ਡਰਾਮੇ ਟਰੱਕ ਟ੍ਰਾਂਸਪੋਰਟ ਨਗਰ ਚੱਕ ਉੱਥੇ ਫੜਿਆ ਆ ਉੱਥੇ ਫੜਿਆ ਆ ਬੰਦੇ ਉੱਥੇ ਮੌਜੂਦ ਹੈਗੇ ਆ ਉੱਥੇ ਉਹਨਾਂ ਨੇ ਟ੍ਰਾਂਸਪੋਰਟ ਨਗਰ ਘੇਰਿਆ ਹੋਇਆ ਜੇ ਮੇਨ ਚੌਂਗ ਦੇ ਉੱਤੇ ਹੀ ਘੇਰਿਆ ਹੋਇਆ ਜਿਹਦੇ ਉੱਤੇ ਟਰੱਕ ਲੰਘਾ ਡੈਥ ਰੋਡ ਕੀਤੀ ਆ ਮੌਕੇ ਦੀ ਖਤਮ ਹੋ ਗਈ ਹੈ ਉੱਪਰੋਂ ਹੀ ਲੰਘ ਗਿਆ ਤਾਂ ਪੰਜਾਬੀ ਜਿਹੜੇ ਪ੍ਰਵਾਸੀ ਦੇਖਿਆ ਚ ਲੱਗ ਰਹੇ ਨਹੀਂ ਹੈਪਨ ਪੰਜਾਬੀ ਆ ਟਰੱਕ ਵਾਲਾ ਵੀ ਪੰਜਾਬੀ ਬੰਦਾ ਹੀ ਆ ਇਹ ਵੀ ਪੰਜਾਬੀ ਆ ਉਹਦਾ ਸਾਫ ਪੱਗ ਲਿਖਾ ਪਜਾਮ ਲੱਗਿਆ ਹੋਇਆ ਸੀ ਕਾਫੀ ਮੇਰੇ ਤੋਂ ਥੋੜੀ ਦੂਰੀ ਦੇ ਉੱਤੇ ਨਾ ਆ ਭਾਈ ਦਾ ਐਕਸੀਡੈਂਟ ਹੋਇਆ ਵਾ ਤੇ ਉਦੋਂ ਮਤਲਬ ਜਦੋਂ ਐਕਸੀਡੈਂਟ ਹੋਇਆ ਵਾ ਉਸ ਟਾਈਮ ਤਾਂ ਕੋਈ ਵੀ ਨਹੀਂ ਇੱਥੇ ਕੋਲ ਸੀਗਾ ਮਤਲਬ ਕੋਈ ਵੀ ਹੱਥ ਨਹੀਂ ਲਾ ਰਿਆ ਸੀ ਚਲੋ ਆਪਾਂ ਇਨਸਾਨੀਅਤ ਦੇ ਨਾਤੇ ਆਪਾਂ ਰੁਕ ਗਏ ਹਨਾ ਠੀਕ ਆ ਉਹ ਨਾਲ ਆਟੋ ਨੇ ਭਾਜੀ ਵੀ ਹੈਗੇ ਮੇਰੇ ਆਪਾਂ ਦੋਨੋਂ ਰੁਕ ਗਏ ਹਨਾ ਦੇਖ ਕੇ ਬਾਕੀ ਸਾਰੇ ਫੋਟੋਆਂ ਖਿੱਚਦੇ ਪਏ ਸੀਗੇ ਗਲਤ ਕਰ ਰਹੇ ਸੀ ਚਲੋ ਅਸੀਂ ਰੁਕ ਗਏ ਠੀਕ ਆ ਉਹਨਾਂ ਦੀ ਕਾਫੀ ਮਤਲਬ ਦਾ ਨੁਕਸਾਨ ਹੋ ਗਿਆ ਸਿਰ ਤੋਂ ਲੰਘ ਗਿਆ ਟਰੱਕ ਉਹਨਾਂ ਦਾ ਦੇਖਣ ਨੂੰ ਤਾਂ 60 ਸਾਲ ਦੇ ਲੱਗਦੇ ਪਏ ਭਾਜੀ ਯਾਰ ਹਾਂ ਬੇਟਾ ਆ ਗਿਆ ਉਹਨਾਂ ਦਾ ਉਹਨਾਂ ਨੂੰ ਸਾਡੇ ਕੋਲ ਦਾ ਮੋਬਾਈਲ ਸੀਗਾ ਮੋਬਾਈਲ ਤੇ ਪਰਸ ਜੋ ਉਹਨਾਂ ਦੀ ਆਈਡੈਂਟੀਫਿਕੇਸ਼ਨ ਵਿੱਚ ਹੈਗੀ ਸੀ ਸਾਰਾ ਉਹਨਾਂ ਨੂੰ ਆਪਾਂ ਦੇ ਦਿੱਤਾ ਸਾਰਾ ਕੁਝ ਉਹਨਾਂ ਦਾ ਬੇਟੇ ਨੂੰ ਆ ਕੇ ਸਾਰਾ ਕੁਝ ਉਹਨਾਂ ਨੂੰ ਕਰਤਾ ਜੀ ਆਪਾਂ ਸਾਰਾ ਲੱਗਦਾ ਵੀ ਮਨੂੰ ਜਿਹੜਾ ਫੇਟ ਮਾਰੀ ਹੈ ਉਹ ਅਚਾਨਕ ਵੱਜੀ ਕਿੱਧਰ ਰਸਪ ਅਚਾਨਕ ਹੀ ਲੱਗਦੀ ਹੈ ਜੀ ਬੰਦਾ ਸਿਆਣੀ ਉਮਰ ਦਾ ਕੰਮ ਤੋਂ ਆ ਰਹੇ ਸੀਗੇ ਉਹਨਾਂ ਦੇ ਬੇਟੇ ਨੇ ਦੱਸਿਆ ਇਹ ਚੀਜ਼ ਹਾਂਜੀ ਮੈਨੂੰ ਦੱਸਦੇ ਕਿਹੜੀ ਜਗ੍ਹਾ ਹੋਇਆ ਇਹ ਨਹੀਂ ਦੱਸਦੇ ਉਹ ਸਬਜ਼ੀ ਮੰਡੀ ਘਟਾਕਾਈਰ ਫੜਦੇ ਲੱਗੇ ਜੀ ਨਾਮ ਕੀ ਹੈ ਇਹਦਾ ਸ਼ਕਤ ਅਰੇ ਕੋਈ ਨਹੀਂ ਨਾਂ ਪਤਾ ਵੈਰੀਫਾਈ ਕਰਦੇ ਆ ਬੁਲਾਇਆ ਉਹਦਾ ਬੇਟਾ ਆਇਆ ਪਰਿਵਾਰ ਵਾਲੇ ਪਹੁੰਚ ਗਏ ਜੀ ਉਹਨਾਂ ਦਾ ਬੇਟਾ ਆਇਆ ਉਹਨਾਂ ਨਾਲ ਅੱਛਾ ਜੀ ਹਾਂਜੀ ਹਾਂਜੀ ਤੇ ਜਿਹੜਾ ਟਰੱਕ ਵਾਲਾ ਸੀਗਾ ਬੜਿਆ ਗਿਆ ਉਹਦਾ ਦੇਖਦੇ ਆ ਜੀ ਹਾਂਜੀ ਕਿੰਨੀ ਉਮਰ ਹੈ ਜਿਹਨਾਂ ਦਾ ਹੋਇਆ ਜੋ ਬਾਤ ਕਰਦੇ ਪੰਜਾਹ ਸਾਲ ਦੇ ਲੱਗੇ